ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ, ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਜਿਸ ਤਨ ਲਾਗੇ ਸੋ ਤਨ ਜਾਣੇ। ਉਹਨਾਂ ਨੇ ਆਪਣੇ ਪਿੰਡੇ ਤੇ ਹੰਢਾਈਆਂ ਹੋਈਆਂ ਇਹ ਚੀਜ਼ਾਂ, ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਜਿਹੜੀਆਂ ਜੀਵਨ ਸਾਥਣਾਂ, ਉਹਨਾਂ ਦੇ ਚਿਹਰੇ ਤੋਂ ਖੁਸ਼ੀ ਸਹਿਜੇ ਦੇਖੀ ਜਾ ਸਕਦੀ ਸੀ ਕਿ ਸਾਡਾ ਪਰਿਵਾਰ ਬਚ ਗਿਆ, ਸਾਡੇ ਚੁੱਲ੍ਹੇ 'ਚ ਅੱਗ ਬਚ ਗਈ। ਹਜੇ ਬਹੁਤ ਸਾਰੇ ਚੁੱਲ੍ਹੇ ਇਹੋ ਜਿਹੇ ਨੇ ਜਿਹੜੇ ਬਚਾਉਣ ਵਾਲੇ ਨੇ। ਆਪਾਂ ਢਿੱਲੇ ਨਹੀਂ ਪੈ ਸਕਦੇ, ਸੁਸਤ ਨਹੀਂ ਹੋ ਸਕਦੇ। ਸੋ ਮੈਂ ਇਹੀ ਬੇਨਤੀ ਕਰੂੰਗਾ ਕਿ ਪੁਰਾਣੀਆਂ ਸਰਕਾਰਾਂ ਨੇ ਸਾਨੂੰ ਵਿਰਸੇ 'ਚ ਆਹੀ ਦਿੱਤਾ ਬਸ। ਉਹ ਆਪਦੇ ਤਾਂ ਪੈਸੇ ਪੂਸੇ ਕਮਾ ਗਏ ਹੋਣਗੇ, ਪੈਸੇ ਕੰਮ ਨਹੀਂ ਆਉਣੇ। ਵੈਸੇ ਮੈਂ ਤੁਹਾਨੂੰ ਦੱਸ ਦਿੰਦਾ, ਚੋਰੀ ਦਾ ਪੁੱਤ ਕਦੇ ਗੱਭਰੂ ਨਹੀਂ ਹੁੰਦਾ। ਉਹ ਪੈਸੇ ਕੰਮ ਨਹੀਂ ਆਉਣੇ ਜਿਹੜੇ ਪਾਪ ਦੀ ਕਮਾਈ ਹੈ ਨਾ, ਉਹ ਕਿਤੇ ਨਾ ਕਿਤੇ ਸਵਰਗ ਨਰਕ ਇੱਥੇ ਹੀ ਨੇ, ਇੱਥੇ ਹੀ ਲੱਗ ਜਾਣਗੇ। ਹੁਣ ਉਹ ਜੇਲ੍ਹਾਂ ਦੀਆਂ, ਕਈ ਜੇਲ੍ਹਾਂ 'ਚ ਨੇ, ਕਈ ਜ਼ਮਾਨਤਾਂ ਤੇ ਨੇ, ਕਦੇ ਵੀ ਜੇਲ੍ਹ ਹੋ ਸਕਦੀ ਹੈ। ਸੋ ਖਾਣੀਆਂ ਉਹੀ ਦੋ ਰੋਟੀਆਂ ਨੇ, ਜੇਲ੍ਹ ਵਾਲੀ 'ਚ ਨੂਣ ਮਿਰਚ ਵੀ ਨਹੀਂ ਹੁੰਦਾ, ਘਰ ਵਾਲੀ ਜੇ ਕੋਈ ਖਾ ਲਓਗੇ ਤਾਂ ਉਹ 'ਚ ਨੂਣ ਮਿਰਚ ਮਰਜ਼ੀ ਦਾ ਪਾ ਸਕਦੇ ਹੋ। ਸੋ ਇਹੀ ਗੱਲ ਕਹੂੰਗਾ ਮੈਂ ਤਾਂ ਕਿ ਜੋ ਤੁਸੀਂ ਪਿੰਡ ਜਲਾਲਪੁਰ ਵਾਲਿਆਂ ਨੇ ਇੱਕ ਬੀੜਾ ਚੁੱਕਿਆ ਕਿ ਯਾਰ ਇਹ ਕੰਮ ਠੀਕ ਕਰਨਾ ਬਸ। ਤੁਹਾਡੇ ਆਪਣੇ ਪਿੰਡ ਦੇ ਮੁੰਡੇ ਬਹੁਤ ਪ੍ਰਭਾਵਿਤ ਹੋ ਗਏ ਸੀਗੇ ਉਹਨਾਂ ਗੱਲਾਂ ਤੋਂ, ਪਰ ਉਹ ਵਾਪਸ ਆ ਗਏ। ਉਹਨਾਂ ਨੇ ਆਪ ਦੱਸਿਆ ਵਾਪਸ ਆਉਣ ਦੇ ਤਰੀਕੇ। ਮੈਨੂੰ ਲੱਗਦਾ ਸਭ ਤੋਂ ਬੈਸਟ ਕੋਚ ਤੁਹਾਡੇ ਉਹੀ ਹੋ ਸਕਦੇ ਨੇ। ਜੇ ਕੋਈ ਹੋਰ ਵੀ ਰਹਿੰਦਾ, ਰੀਹੈਬ ਸੈਂਟਰ 'ਚ ਲੈ ਜਾਓ, ਓਟ ਕਲੀਨਿਕ 'ਚ ਲੈ ਜਾਓ, ਸਰਕਾਰ ਪੂਰੀ ਹੈਲਪ ਕਰੂਗੀ। ਸਰਕਾਰ ਆਪਣੇ ਵੱਲੋਂ ਸੱਚੇ ਦਿਲੋਂ ਲੱਗੀ ਹੋਈ ਹੈ ਕਿ ਅਸੀਂ ਪੰਜਾਬ ਤੋਂ ਇਹ ਕਲੰਕ ਜਿਹੜਾ ਮੱਥੇ ਤੇ ਲੱਗ ਗਿਆ, ਇਹਨੂੰ ਪੂੰਝ ਕੇ ਹਟਣਾ। ਪੰਜਾਬ ਨੂੰ ਦੁਬਾਰਾ ਕਬੱਡੀਆਂ ਵਾਲਾ, ਪੰਜਾਬ ਨੂੰ ਦੁਬਾਰਾ ਕੁਸ਼ਤੀਆਂ ਵਾਲਾ, ਦੰਗਲਾਂ ਵਾਲਾ, ਪੰਜਾਬ ਨੂੰ ਦੁਬਾਰਾ ਫੌਜ ਦੇ ਕਰਨੈਲਾਂ ਜਰਨੈਲਾਂ ਵਾਲਾ ਤੇ ਗਿੱਧਿਆਂ ਭੰਗੜਿਆਂ ਵਾਲਾ ਪੰਜਾਬ ਬਣਾਉਣਾ। ਔਰ ਬਣ ਜਾਊਗਾ, ਛੇਤੀ ਬਣ ਜਾਊਗਾ, ਕੋਈ ਬਹੁਤੀ ਦੇਰ ਨਹੀਂ ਲੱਗਣੀ। ਜਦੋਂ ਪੰਜਾਬੀ ਇਹ ਧਾਰ ਲੈਣ ਕਿ ਆਹ ਕੰਮ ਕਰਨਾ ਤਾਂ ਕਰਨਾ ਬਸ।
ਸੋ ਪੰਜਾਬ ਦੀ ਜਵਾਨੀ, ਪੰਜਾਬ ਦਾ ਪਾਣੀ, ਪੰਜਾਬ ਨੂੰ ਰੋਜ਼ਗਾਰ, ਪੰਜਾਬ ਨੂੰ ਇੰਡਸਟਰੀ, ਸਾਰਾ ਕੁਝ ਦੇਣਾ। ਸੋ ਹੁਸ਼ਿਆਰਪੁਰ ਜ਼ਿਲ੍ਹਾ ਪੜ੍ਹੇ ਲਿਖੇ ਲੋਕਾਂ ਦਾ ਜ਼ਿਲ੍ਹਾ। ਸਭ ਤੋਂ ਪਹਿਲਾਂ ਜਦੋਂ ਪਾਰਟੀਸ਼ਨ ਹੋਈ ਸੀ ਤਾਂ ਪੰਜਾਬ ਯੂਨੀਵਰਸਿਟੀ ਹੁਸ਼ਿਆਰਪੁਰ ਆਈ ਸੀ ਪਹਿਲਾਂ, ਫਿਰ ਉਹ ਤੋਂ ਬਾਅਦ ਚੰਡੀਗੜ੍ਹ ਗਈ। ਹੁਸ਼ਿਆਰਪੁਰ ਰਾਜਧਾਨੀ ਸੀ ਲਗਭਗ ਸਾਡੀ। ਸੋ ਅੱਜ ਵੀ ਅਸੀਂ ਹੁਸ਼ਿਆਰਪੁਰ ਨੂੰ ਕਦੇ ਕੋਈ ਕਿਸੇ ਕਿਸਮ ਦਾ ਕੋਈ ਵਿਤਕਰਾ ਜਾਂ ਕੋਈ, ਸਾਰੇ ਹੀ ਐਮਐਲਏ ਤੁਸੀਂ ਹੁਸ਼ਿਆਰਪੁਰ ਤੋਂ, ਟਾਂਡੇ ਤੋਂ, ਦਸੂਏ ਤੋਂ, ਸਾਡੇ ਕੋਲੇ ਹੁਸ਼ਿਆਰਪੁਰ ਤੋਂ, ਹੈ ਨਾ, ਆਪਣਾ ਚੱਬੇਵਾਲ ਤੋਂ, ਗੜ੍ਹ ਸ਼ੰਕਰ ਤੋਂ, ਬਲਾਚੌਰ ਤੋਂ, ਆਲੇ ਦੁਆਲੇ ਸਾਰਾ ਇਲਾਕਾ ਤੁਸੀਂ ਆਪਣੇ ਪ੍ਰਤੀਨਿਧੀ ਨਾਲ ਭਰ ਰੱਖਿਆ। ਹੁਣ ਮੈਂ ਕਿਹਦੀ ਕਿਹਦੀ ਮੋੜੂੰਗਾ ਫਿਰ? ਸੋ ਜਦੋਂ ਵੀ ਆਉਣਗੇ ਕਿਸੇ ਵੀ ਕੰਮ ਵਾਸਤੇ, sarpanch ਸਾਹਿਬ ਨੇ ਦੋ ਤਿੰਨ ਗੱਲਾਂ ਕਹੀਆਂ। Sarpanch ਸਾਹਿਬ, ਤੁਸੀਂ ਬਿਲਕੁਲ ਫਿਕਰ ਨਾ ਕਰੋ, ਪੈਸੇ ਦੀ ਕੋਈ ਘਾਟ ਨਹੀਂ। ਤੁਸੀਂ ਬਸ ਪ੍ਰੈਜੈਂਟੇਸ਼ਨ ਬਣਾ ਕੇ ਦਿਓ, ਖੇਡ ਦਾ ਗਰਾਊਂਡ ਕਿੱਥੇ ਚਾਹੀਦਾ, ਟੋਬੇ ਨੂੰ ਕਿਵੇਂ ਠੀਕ ਕਰਨਾ, ਲਿੰਕ ਰੋਡਾਂ ਕਿਵੇਂ ਠੀਕ ਕਰਨੀਆਂ ਨੇ। ਤੁਸੀਂ ਇਹਨੂੰ ਮੰਗ ਪੱਤਰ ਨਾ ਕਹੋ, ਤੁਸੀਂ ਇਹਨੂੰ ਹੱਕ ਪੱਤਰ ਕਹੋ। ਤੁਸੀਂ ਐਡਾ ਵੱਡਾ ਕੰਮ ਕਰਤਾ ਕਿ ਪਿੰਡ ਦੇ ਵਿੱਚੋਂ ਨਸ਼ਾ ਮੁਕਤ ਕਰਤਾ ਆਲਮੋਸਟ ਸਾਰਾ ਪਿੰਡ, ਤੇ ਅਸੀਂ ਤੁਹਾਨੂੰ 5, 10, 15 ਲੱਖ ਰੁਪਏ ਪਿੱਛੇ ਰੋਕਾਂਗੇ? ਬਿਲਕੁਲ ਸਕੂਲ 'ਚ ਕਮਰੇ ਪਾਉਣੇ ਆ, ਲਾਇਬ੍ਰੇਰੀ ਲੈਣੀ ਆ, ਮੁਹੱਲਾ ਕਲੀਨਿਕ ਲੈਣਾ, ਜੋ ਤੁਸੀਂ ਕਹੋਗੇ ਤੁਹਾਨੂੰ ਮਿਲ ਜੂਗਾ। ਸੋ ਹੋਰ ਪਿੰਡਾਂ ਨੂੰ ਵੀ ਦੱਸੋ ਵੀ ਸਾਨੂੰ ਤਾਂ ਮਿਲਿਆ ਭਾਈ, ਅਸੀਂ ਆਹ ਕੰਮ ਕੀਤਾ ਪਹਿਲਾਂ। ਇਦੋਂ ਪਹਿਲਾਂ ਤੁਹਾਡੇ ਪਿੰਡ ਕਦੇ ਮੁੱਖ ਮੰਤਰੀ ਆਇਆ? ਕੋਈ ਕਿਸੇ ਬਜ਼ੁਰਗ ਬੈਠੇ ਨੇ, ਕੋਈ ਪੁਰਾਣੀ ਯਾਦ ਹੋਵੇ ਕੋਈ 47 47 ਵੇਲੇ ਦੀ? ਨਾ ਜੀ, ਉਹ ਕਿੱਥੇ ਆਉਂਦੇ ਜੀ, ਉਹ ਨਹੀਂ ਆਉਂਦੇ ਜੀ। ਉਹ ਤਾਂ ਜੇ ਬਾਅਦ ਚ ਵੀ ਬਣਾ ਲਓਗੇ, ਉਹ ਤਾਂ ਵੀ ਨਹੀਂ ਆਉਂਦੇ। ਉਹਨਾਂ ਨੂੰ ਪਿੰਡਾਂ ਦਾ ਪਤਾ ਹੀ ਨਹੀਂ, ਪਿੰਡ क्या होता है। ये पिंड होता है, कुछ लोग रहते हैं वहां, गरीब लोग रहते हैं, उनको यहीं बुला लो बस, ਆਪ ਨਹੀਂ ਜਾਣਾ ਉਹਨਾਂ ਕੋਲੇ। ਸੋ ਰਾਜੇ ਸੀ, ਇੱਕ ਰਾਜਿਆਂ ਵਰਗੇ ਸੀ। ਉਹਨਾਂ ਨੂੰ ਕੀ ਪਤਾ ਹੈ ਕਿ ਮੋਗੇ ਦਾ ਮਤਲਬ ਕੀ ਹੈ। ਹੁਣ ਪਿੱਛੋਂ ਬੋਲੇ ਭਰਾ ਮੇਰੇ ਕਿ ਕਿਲੋ ਕਿਲੋਮੀਟਰ ਤੇ ਮੋਗਾ ਲੱਗ ਗਿਆ। ਤੁਸੀਂ ਬਾਦਲ ਨੂੰ ਪੁੱਛ ਕੇ ਦੇਖੋ, ਸੁਖਬੀਰ ਨੂੰ, ਮੋਗਾ ਕੀ ਹੁੰਦਾ। ਜਿਨ੍ਹਾਂ ਦੇ ਘਰੇ, ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੋਣ, ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਜੀ।
ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ, ਉਹਨਾਂ ਨੂੰ ਪਾਣੀ ਦੀ ਕੀਮਤ ਦਾ ਕੀ ਪਤਾ ਜੀ। ਇਹ ਤਾਂ ਫਿਰ ਜਿਹੜੇ ਸਾਡੇ ਵਰਗੇ ਕਹੀਆਂ ਲੈ ਕੇ ਨੱਕੇ ਤੇ ਜਾਂਦੇ ਰਹੇ ਆ, ਸਾਹਮਣੇ ਵਾਲਾ ਗੰਡਾਸਾ ਲੈ ਕੇ ਆਉਂਦਾ ਰਿਹਾ ਵੀ ਜੇ 2 ਮਿੰਟ ਵੱਧ ਹੋ ਗਏ ਗਰਦਨ ਲਾਹ ਦੂੰਗਾ, ਤੇ ਉਹਨਾਂ ਨੂੰ ਪਤਾ ਹੋ ਸਕਦਾ ਨਾ ਪਾਣੀ ਦੀ ਕੀਮਤ ਕੀ ਹੁੰਦੀ ਹੈ। ਤਾਂ ਹੀ ਉਹ ਨੰਗਲ ਮੈਨੂੰ ਤਿੰਨ ਚਾਰ ਵਾਰੀ ਜਾਣਾ ਪੈ ਗਿਆ। ਪਾਣੀ ਵਾਸਤੇ ਧੱਕਾ ਸਾਡੇ ਨਾਲ ਕੋਈ ਕਰੂਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਲੀਗਲੀ ਵੀ ਲੜਾਂਗੇ, ਸੜਕਾਂ ਤੇ ਵੀ ਲੜਾਂਗੇ। ਪਾਣੀ ਨਹੀਂ ਪੰਜਾਬ ਦਾ ਜਾਣਾ। ਉਹ ਫੱਟੇ ਹੀ ਚੱਕਣ ਨੂੰ ਫਿਰਦੇ ਆ, ਉਹ ਅਸਲ 'ਚ ਫੱਟੇ ਚੱਕਣ ਆਉਂਦੇ ਹੁੰਦੇ ਆ, ਮੈਂ ਫੱਟੇ ਥੱਲੇ ਕਰਨ ਜਾਂਦਾ ਹੁੰਦਾ। ਉਹ ਫੱਟੇ ਨਾ ਕਹਿ ਦੀਂ ਕਿ ਵੀ ਉਹ ਚੱਕ ਦੋ, ਉਹ ਇੱਧਰਲੇ ਪਾਸੇ ਨੂੰ ਚੱਕ, ਇੱਧਰਲੇ ਪਾਸੇ ਨੂੰ। ਉਹ ਫੱਟੇ ਥੱਲੇ ਰਹਿਣਗੇ, ਪਰ ਪੰਜਾਬ ਦੀ ਚੜ੍ਹਦੀ ਕਲਾ ਵਾਲੇ ਫੱਟੇ ਜ਼ਰੂਰ ਚੱਕ ਦਿਆਂਗੇ ਆਪਾਂ।